ਹੱਥ ਨਹੀਂ ਜੋੜਨਾ, ਹੱਥ ਥੋੜੀ ਜੋੜਨਾ, ਪਰਿਵਾਰ ਸੇ ਆਏ। ਪਰਮ ਸਤਿਕਾਰਯੋਗ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੰਡਿਆਲਾ ਗੁਰੂ ਨਿਵਾਸੀ ਹੋਣ ਦੇ ਨਾਤੇ, ਕਿਉਂਕਿ ਮੈਂ ਵੀ ਆ ਜਿਹੜੇ ਮੇਰਾ ਪਰਿਵਾਰ ਖੜਾ, ਮੈਂ ਇਹਨਾਂ 'ਚ ਹੀ ਜੰਮਿਆ ਪਲਿਆ ਸਾਰੀ ਉਮਰ। ਮੈਂ ਦੁੱਖ ਸਮਝਦਾ ਕਿ ਜਦੋਂ ਕਿਸੇ ਗਰੀਬ ਆਦਮੀ ਦੀ ਘਰੋਂ ਆਵੇ, ਦੀ ਦਿਹਾੜੀ ਨਾ ਲੱਗੇ, ਤਾਂ ਉਹਨੇ ਘਰ ਕੀ ਲੈ ਕੇ ਜਾਣਾ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਖਵਾਉਣਾ ਪਿਆਉਣਾ, ਕਿਉਂਕਿ ਇਹ ਸਾਡਾ ਲੇਬਰ ਚੌਂਕ ਹੈ ਜੰਡਿਆਲਾ ਗੁਰੂ ਦਾ। ਤੇ ਮੈਂ ਜੰਡਿਆਲਾ ਗੁਰੂ ਦਾ ਨਿਵਾਸੀ ਹੋਣ ਦੇ ਨਾਤੇ ਮੈਂ ਇਹ ਤਹੱਈਆ ਕੀਤਾ ਹੈ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ, ਬੇਨਤੀ ਕਰਕੇ ਕਿ ਇਹ ਪਰਿਵਾਰ ਮੇਰੇ ਨੇ, ਸਾਡੇ ਨੇ। ਮੈਂ ਇਹਨਾਂ ਨੂੰ ਬੇਨਤੀ ਕੀਤੀ ਪਿਛਲੇ ਦਿਨੀ ਵੀ, ਵੀ ਜਿਸ ਵੀ ਮੇਰੇ ਪਰਿਵਾਰ ਦਾ ਜੀ ਇੱਥੇ ਆ ਕੇ ਕੰਮ ਕਰਨ ਦੀ ਖਾਤਰ ਆਉਂਦਾ ਤੇ ਉਹਨੂੰ ਦਿਹਾੜੀ ਨਹੀਂ ਮਿਲਦੀ ਜਾਂ ਕੰਮ ਨਹੀਂ ਮਿਲਦਾ, ਕਿਉਂਕਿ ਬਾਰਿਸ਼ਾਂ ਰੋਜ਼ ਹੋ ਰਹੀਆਂ ਨੇ, ਤੇ ਉਹਨੂੰ 10 ਵਜੇ ਤੱਕ ਵੇਟ ਕਰੋ ਤੇ ਨਹੀਂ ਤਾਂ ਦਾਸ ਤੁਹਾਡੇ ਵਾਸਤੇ ਖੜਾ। ਜੋ ਤੁਹਾਡੇ ਘਰ ਦਾ ਖਰਚਾ ਹੈ, ਉਹ ਤੁਹਾਡਾ ਕੈਸ਼ ਫਾਈਨੈਂਸ਼ੀਅਲੀ ਤੁਹਾਨੂੰ ਹਰ ਰੋਜ਼ ਤੁਸੀਂ ਮੇਰੇ ਆਫਿਸ 'ਚੋਂ ਆ ਕੇ ਲੈ ਜਾਓ।
ਇਹ ਹੁਣ ਕਾਫੀ ਲੰਮੀ ਤਰਾਸਦੀ ਚੱਲਦੀ, ਇੱਕ ਦੋ ਦਿਨ ਦੀ ਨਹੀਂ ਹੈਗੀ।
ਹਾਂਜੀ।
ਤੇ ਜਦੋਂ ਤੱਕ ਜਿਸ ਤਰ੍ਹਾਂ ਬਾਰਿਸ਼ ਹੋ ਗਈ, ਜਿੱਦਾਂ ਕੁਛ ਹੁੰਦਾ, ਤੇ ਤੁਸੀਂ ਫਿਰ ਵੀ ਇਹਨਾਂ ਦੀ ਮਦਦ ਕਰੋਗੇ?
ਮੈਂ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਕਿਰਪਾ ਰੱਖਣ, ਬਾਬੇ ਹੰਦਾਲ ਦੀ ਧਰਤੀ ਹੈ, ਜਿੱਥੇ ਨਿਰੰਤਰ 80 ਸਾਲ ਤੋਂ ਅਖੰਡ ਪਾਠ ਸਾਹਿਬ ਚੱਲ ਰਹੇ ਆ, ਜਿੱਥੇ ਮਹਾਨ ਹਸਤੀਆਂ ਹਰਭਜਨ ਸਿੰਘ ਈਟੀਓ ਵਰਗੇ ਇਨਸਾਨ ਨੇ ਜੋ ਦਿਨ ਰਾਤ ਸੇਵਾ ਕਰ ਰਹੇ ਨੇ। ਮੈਂ ਤੁਹਾਡੇ ਰਾਹੀਂ, ਮੈਂ ਇਹ ਸਾਰੀ ਸੰਗਤ 'ਚ ਖਲੋ ਕੇ ਇਹ ਇਕਰਾਰ ਕਰਦਾ ਵਾਂ ਕਿ ਜਿਸ ਦਿਨ ਵੀ ਕਿਸੇ ਮੇਰੇ ਪਰਿਵਾਰ ਨੂੰ ਜੋ ਰੋਟੀ ਰੋਜੀ ਵਾਸਤੇ ਆਇਆ ਤੇ ਉਹਨੂੰ ਨਹੀਂ ਕੰਮ ਮਿਲਿਆ, ਉਹਦੇ ਵਾਸਤੇ ਮੈਂ ਖੜਾ, ਉਹਦੇ ਘਰ ਦਾ ਚੁੱਲ੍ਹਾ ਚੱਲਦਾ ਰਵੇ, ਇਹ ਮੇਰੀ ਜ਼ਿੰਮੇਵਾਰੀ ਹੈ। ਦੇ ਦੇ, ਜਿੰਨੇ ਵੀ ਸਵੇਰੇ ਜਿੰਨੇ ਵੀ ਹੋ, 10:30 ਰੋਜ਼ ਆ ਜਾ। ਕਿਸੇ ਨੇ ਨਸ਼ਾ ਨਹੀਂ ਕਰਨਾ। ਹਾਂ, ਜੇ ਨਸ਼ੇ ਵਾਲਾ।
ਕੀ ਨਾਂ ਹੈ ਵੀਰੇ ਤੁਹਾਡਾ?
ਮਿੱਠਾ ਸਿੰਘ ਜੀ।
ਕੀ ਕਰਦੇ ਹੋ ਤੁਸੀਂ?
ਅਸੀਂ ਲੇਬਰ ਕਰਦੇ ਜੀ।
ਕੀ ਗੱਲ ਹੋਈ? ਹੁਣ ਜਿਹੜੇ ਹੜ੍ਹ ਆਏ, ਇਹਨਾਂ ਕਰਕੇ ਲੇਬਰ ਨਹੀਂ ਮਿਲਦੀ?
ਹਾਂਜੀ ਸਰ।
ਘਰ ਦਾ ਗੁਜ਼ਾਰਾ ਮੁਸ਼ਕਲ ਹੋ ਰਿਹਾ?
ਬਹੁਤ ਜ਼ਿਆਦਾ ਜੀ।
ਕਿਹਨੇ ਤੁਹਾਡੀ ਬਾਂਹ ਫੜੀ, ਕਿਸ ਤਰ੍ਹਾਂ ਆਇਆ, ਥੋੜਾ ਦੱਸੋ।
ਇਹ ਸਾਡੇ ਰਾਜਕੁਮਾਰ ਮਲਹੋਤਰਾ ਸਾਹਿਬ ਨੇ ਬਾਂਹ ਫੜੀ ਜੀ ਸਾਡੀ। ਮੌਕੇ ਤੇ ਸਾਨੂੰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਮਦਦ ਕਰਨ ਡਏ ਆ। ਇਹਨਾਂ ਨੇ ਹੁਣ ਵੀ ਗਾਂਹ ਵੀ ਕਿਹਾ ਵਾ ਵੀ ਤੁਹਾਡੀ ਮਦਦ ਕਰਨ ਨੂੰ ਅਸੀਂ ਹਰ ਵਕਤ ਤਿਆਰ ਆ, ਤੁਸੀਂ ਮੇਰਾ ਆਪਣਾ ਪਰਿਵਾਰ ਜੇ। ਤੇ ਉਦੋਂ ਸਾਡੇ ਏਟੀਓ ਸਾਹਿਬ ਵੀ ਦੂਰ ਦੂਰ ਤੱਕ ਹੜ੍ਹ ਆਉਣ ਦੇ ਕਾਰਨ ਸਾਰਿਆਂ ਦੀ ਮਦਦ ਕਰਨ ਡਏ ਆ ਤੇ ਮਾੜਾ ਟਾਈਮ। ਹਾਂਜੀ, ਧੰਨਵਾਦ ਜੀ।
ਕੀ ਨਾਮ ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਲਾਡੀ ਹੈ ਜੀ।
ਕੀ ਗੱਲ ਹੋਈ ਜਿਹੜਾ ਤੁਸੀਂ ਅੱਜ ਇੱਥੇ ਸਾਰੇ ਇਕੱਤਰ ਹੋਏ ਹੋ, ਕੀ ਕਾਰਨ?
ਸਰ, ਹੜ੍ਹਾਂ ਦੀ ਮਾਰ ਕਾਰਨ ਕਾਫੀ ਪਿੰਡਾਂ 'ਚ ਵੀ ਬਰਸਾਤਾਂ ਹੋਣ ਕਾਰਨ ਕਾਫੀ ਨੁਕਸਾਨ ਹੋਇਆ ਹੈਗਾ ਤੇ ਇਸੇ ਤਰ੍ਹਾਂ ਹੀ ਆਪਣੇ ਸ਼ਹਿਰ ਜੰਡਿਆਲਾ ਗੁਰੂ ਵਿੱਚ ਵੀ, ਮਤਲਬ ਕਿ ਇੱਥੇ ਵਾਲਮੀਕ ਚੌਂਕ ਦੇ ਵਿੱਚ ਜਿੰਨੇ ਵੀ ਆ ਮੇਰੇ ਵੀਰ ਖੜ੍ਹੇ ਆ ਨਾਲ, ਸਾਰੇ ਆਉਂਦੇ ਆ, ਪਰ 10:30 ਵਜੇ ਤੱਕ, 11 ਵਜੇ ਤੱਕ ਖਲੋਂਦੇ ਆ। ਉਸ ਤੋਂ ਵੀ ਬਾਵਜੂਦ ਮਤਲਬ ਕਿ ਇਹਨਾਂ ਨੂੰ ਬਾਰਿਸ਼ਾਂ ਕਾਰਨ ਕੰਮ ਨਹੀਂ ਮਿਲ ਰਿਹਾ। ਠੀਕ ਹੈ ਜੀ। ਇਹਦੇ ਬਾਵਜੂਦ ਸਾਡੇ ਪ੍ਰਧਾਨ ਮਲਹੋਤਰਾ ਸਾਹਿਬ ਜੀ, ਇਹਨਾਂ ਨੇ ਬਹੁਤ ਤਕੜਾ ਹੀਲਾ ਕਰਕੇ ਸਾਡੇ ਵੀਰਾਂ ਦੀ ਹੈਲਪ ਕੀਤੀ ਆ ਤੇ ਗਾਂਹ ਵੀ ਕਹਿੰਦੇ ਕਰਦੇ ਰਵਾਂਗੇ। ਜਿੰਨੀ ਦੇਰ ਤੱਕ ਬਾਰਿਸ਼ਾਂ ਦਾ, ਹੜ੍ਹਾਂ ਦਾ ਹੈਗਾ ਜੀ ਸਰਕਲ, ਉਨੀ ਦੇਰ ਤੱਕ ਕਹਿੰਦੇ ਕਰਦੇ ਰਵਾਂਗੇ ਜੀ।
ਆ ਦੇ ਦਿਓ।